ਕੀ ਮੰਗ ਹੈ ਜੀ ਤੁਹਾਡੀ?
ਮੰਗ ਇਹ ਹੈ ਜੀ, ਜਿਹੜਾ ਉਹਦਾ ਨਜਾਇਜ਼ ਕਬਜ਼ਾ ਸਾਰਾ, ਇਹ ਪੂਰਾ ਰੋਡ ਆ, ਪਚਾਨਵੇਂ ਫੁੱਟ ਚੌੜਾ ਰੋਡ ਆ, ਇਹ ਚੌੜਾ ਰੋਡ ਹੀ ਕੀਤਾ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਵੀ ਇਹ ਗੌਰਮੈਂਟ ਨੇ ਸਾਰੀ ਜਗ੍ਹਾ ਗੌਰਮੈਂਟ ਦੀ ਰੋਕੀ ਹੈ, ਇਹ ਪੂਰੀ ਰੋਡ ਚੌੜਾ ਹੋਣਾ ਪਚਾਨਵੇਂ ਫੁੱਟ।
ਕਿੰਨੇ ਸਮੇਂ ਤੋਂ ਤੁਸੀਂ ਉਰੇ ਰਹਿ ਰਹੇ ਹੋ ਜੀ?
ਉਰੇ ਮੈਨੂੰ ਰਹਿੰਦੇ ਨੂੰ ਤੀਹ ਸਾਲ ਹੋ ਗਏ।
ਤੀਹ ਸਾਲ ਤੋਂ ਦੇਖਦੇ ਆ ਰਹੇ ਹੋ ਇਹ ਚੀਜ਼ਾਂ। ਤੁਹਾਡਾ ਕੀ ਕਹਿਣਾ ਅੰਕਲ?
ਸਾਡਾ ਇਹ ਕਹਿਣਾ ਹੈ ਵੀ ਜੇ ਅਸੀਂ ਇਹ ਮਹੱਲੇ ਦੇ ਨਿਵਾਸੀ ਹਾਂ, ਰਾਮਗੜੀਆ ਬਰਾਦਰੀ ਦੇ ਪ੍ਰਧਾਨ ਹੋਣ ਦੇ ਨਾਤੇ ਮੇਰਾ ਇਹ ਪ੍ਰਸ਼ਾਸਨ ਨੂੰ ਪੁਰਜੋਰ ਅਪੀਲ ਹੈ ਵੀ ਜਿਹੜੇ ਮਹਿਕਮੇ ਦੇ ਵਿੱਚ ਇਸ ਲੋਟ ਸਾਡੇ ਇਸ ਰੋਡ ਦੇ ਉੱਤੇ ਜੋ ਨਜਾਇਜ਼ ਕਬਜ਼ੇ ਹਨ, ਉਹ ਅਸੀਂ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ ਵੀ ਕਿਸੇ ਇੱਕ ਤਰਫਾ ਨਾ ਕੀਤਾ ਜਾਵੇ। ਸਾਰੇ ਸਾਈਡ ਦੇ ਵਿੱਚ ਜੋ ਵੀ ਨਜਾਇਜ਼ ਹਨ, ਇੱਥੇ ਕਦੇ ਜਾਮ ਨਹੀਂ ਲੱਗਿਆ, ਕਦੇ ਭੀੜ ਨਹੀਂ ਹੋਈ। ਸੱਠ ਫੁੱਟ ਸੜਕ ਅੱਜ ਵੀ ਇੱਥੇ ਖਾਲੀ ਹੈ। ਅਗਰ ਅਸੀਂ ਬਾਜ਼ਾਰ 'ਚ ਜਾ ਕੇ ਦੇਖੀਏ, ਸਾਡੀ ਸਾਰੀ ਉਮਰ ਨਿਕਲ ਗਈ ਨਜਾਇਜ਼ ਕਬਜ਼ੇ ਨਜਾਇਜ਼ ਕਬਜ਼ੇ ਰੌਲੇ ਹੁੰਦਿਆਂ ਨੂੰ, ਪਰ ਢਾਉਣ ਦੀ ਜਿਹੜੀ ਪ੍ਰਸ਼ਾਸਨ ਦੀ ਅੱਜ ਦੀ ਪਹਿਲ ਹੈ, ਅਸੀਂ ਇਹਦਾ ਸਵਾਗਤਮ ਕਰਦੇ ਹਾਂ ਵੀ ਜੇ ਐਸੇ ਲੋਟ ਇਹੀ ਮਕਾਨ ਢਾਇਆ ਗਿਆ, ਪ੍ਰਸ਼ਾਸਨ ਨੇ ਹੋਰ ਕੋਈ ਕਾਰਵਾਈ ਨਾ ਕੀਤੀ, ਤਾਂ ਅਸੀਂ ਇਸ ਪਰਿਵਾਰ ਨਾਲ ਧੱਕਾ ਸਮਝਾਂਗੇ। ਅਗਰ ਪ੍ਰਸ਼ਾਸਨ ਇਸ ਲਾਈਨ ਤੇ ਚੱਲਦਾ, ਅਸੀਂ ਇਸ ਪ੍ਰਸ਼ਾਸਨ ਦਾ ਸਾਥ ਦੇਵਾਂਗੇ, ਚਾਹੇ ਸਾਡੀ ਦੱਬੀ ਹੋਵੇ, ਸਾਡੇ ਰਿਸ਼ਤੇਦਾਰ ਦੀ ਦੱਬੀ ਹੋਵੇ, ਪ੍ਰਸ਼ਾਸਨ ਦਾ ਛਡਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਪ੍ਰਸ਼ਾਸਨ ਨੂੰ ਇੱਕ ਹੋਰ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਪ੍ਰਸ਼ਾਸਨ 'ਚ ਮੁਲਾਜ਼ਮ ਨੇ, ਉਹ ਜਵਾਬਦੇਹ ਹੋਣੇ ਚਾਹੀਦੇ ਨੇ। ਕਿਸੇ ਇੱਕ ਗਰਾਈ- ਗਰੀਬ ਆਦਮੀ ਦੇ ਉੱਤੇ ਜਦ ਕੋਈ ਕਿਸੇ ਕਿਸਮ ਦੀ ਭਾੜ ਕੋਈ ਮੁਸੀਬਤ ਪੈਂਦੀ ਹੈ, ਤਾਂ ਪ੍ਰਸ਼ਾਸਨ ਨੂੰ ਇਹਦੇ ਸੋਚ ਕੇ ਚੱਲਣਾ ਚਾਹੀਦਾ ਹੈ। ਅੱਜ ਜੋ ਇਹ ਫੈਸਲਾ ਲੈਤਾ ਸਰਕਾਰ ਨੇ, ਇਹ ਸ਼ਲਾਘਾਯੋਗ ਕਦਮ ਹੈ। ਪਰਿਵਾਰ ਦੀ ਮਦਦ ਹੋਣੀ ਚਾਹੀਦੀ ਹੈ ਔਰ ਜਿਹੜੇ ਨਜਾਇਜ਼ ਬੈਠੇ ਨੇ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਨਾਮ ਅੰਕਲ?
ਅਮਰਜੀਤ ਸਿੰਘ ਜੀ।
ਅੰਕਲ, ਤੁਹਾਡੀ ਅੱਜ ਦੁਕਾਨ ਢਾਈ ਗਈ ਹੈ ਪ੍ਰਸ਼ਾਸਨ ਵੱਲੋਂ, ਕੀ ਕਾਰਨ ਹੋ ਗਿਆ ਜੀ?
ਇਹ ਕਹਿੰਦੇ ਸਾਡਾ ਬਾਜ਼ਾਰ ਹੀ ਮਿਲ ਕੇ ਨਜਾਇਜ਼ ਗਵਰਨਮੈਂਟ ਹੈ, ਫਿਰ ਮੈਨੂੰ ਕਹਿੰਦੇ ਨਜਾਇਜ਼ ਗਵਰਨਮੈਂਟ ਹੈ।
ਕਦੋਂ ਤੋਂ ਬਣੀ ਹੋਈ ਹੈ ਤੁਹਾਡੀ ਦੁਕਾਨ?
ਤੀਹ ਪੈਂਤੀ ਸਾਲ ਹੋ ਗਏ ਜੀ।
ਤੀਹ ਪੈਂਤੀ ਸਾਲ ਹੋ ਗਏ ਪੂਰੇ ਰਹਿੰਦਿਆਂ ਨੂੰ ਘ- ਘੱਟੋ ਘੱਟ।
ਪੂਰੇ ਰਹਿਣਾ ਤੇ ਇਹ ਸਾਨੂੰ ਸਤਵੰਜਾ ਦੀ ਜਗ੍ਹਾ ਖਰੀਦੀ ਹੈ ਸਾਡੇ ਬਾਪ ਨੇ।
ਸਾਡੇ ਨੌ ਗਾਹਾਂ ਦੀ ਗਾਹਾਂ ਵਸੀਅਤ ਹੋਈ ਹੋਈ ਹੈ।
ਤੁਸੀਂ ਕਾਗਜ਼ ਪ੍ਰਸ਼ਾਸਨ ਨੂੰ ਦਿਖਾਏ ਨਹੀਂ ਸੀਗੇ ਜੀ?
ਦਿਖਾਏ ਨੇ ਜੀ, ਉਹ ਕਹਿੰਦੇ ਇਹ ਤਾਂ ਫਰਦਾਂ ਨੇ, ਇਹ ਕੋਈ ਰਜਿਸਟਰੀ ਨਹੀਂ ਹੈ ਸਾਡੇ ਕੋਲੇ। ਸਾਨੂੰ ਐਂ ਕਹਿੰਦੇ ਵੀ ਇਹ ਫਰਦਾਂ ਨੇ।
ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਮੰਗ ਇਹੀ ਕਰਦੇ ਜੀ ਵੀ ਸਾਨੂੰ ਇਹ ਕਹਿੰਦੇ ਵੀ ਤੁਹਾਨੂੰ
ਮੁਆਵਜ਼ਾ ਦਵਾਇਆ ਜਾਵੇ ਸਾਨੂੰ ਸਾਨੂੰ ਇਹਦਾ ਮੁਆਵਜ਼ਾ ਦਵਾਇਆ ਜਾਵੇ।
ਮੁਆਵਜ਼ੇ ਦੀ ਮੰਗ ਕਰਦੇ ਹੋ ਤੁਸੀਂ?
ਹਾਂ, ਹੁਣ ਢਾਹ ਤਾਂ ਗਏ, ਹੁਣ ਗਾਂਹ ਪਤਾ ਨਹੀਂ ਕਿਹਦਾ ਢਾਉਣਗੇ ਕਿ ਨਹੀਂ। ਸਾਰਾ ਬਾਜ਼ਾਰ ਹੀ ਵਧਿਆ ਬੈਠਾ, ਸਦਰ ਬਾਜ਼ਾਰ ਵ- ਵਧਿਆ ਬੈਠਾ, ਅਹ ਮੰਡੀ ਲੋ- ਲੋਹਾ ਬਾਜ਼ਾਰ ਸਭ ਵਧਿਆ ਹੋਇਆ।
ਲੋਹਾ ਬਾਜ਼ਾਰ
ਅਸੀਂ ਤਾਂ ਇਹਨਾਂ ਨੂੰ ਇਹ ਇਹ ਰਿਕੁਐਸਟ ਕੀਤੀ ਸੀ ਵੀ ਚਾਹੇ ਤੁਸੀਂ ਇੱਧਰੋਂ ਬਾਈਪਾਸ ਤੋਂ ਲੈ ਲਓ, ਚਾਹੇ ਉੱਧਰੋਂ ਲੈ ਲਓ, ਇੱਕ ਥੇ ਤੋਂ ਆ ਜਾਓ, ਢਾਹ ਦਿਓ। ਵਿੱਚ ਵਿਚਾਲੇ ਮੇਰਾ ਮਕਾਨ ਕਿਉਂ ਢਾਇਆ ਜਾ ਰਿਹਾ?
ਅਹ ਧੂਰੀ ਦੇ ਵਿੱਚ ਤੁਸੀਂ ਇੱਕ ਦੁਕਾਨ ਢਾਈ ਆ ਪ੍ਰਸ਼ਾਸਨ ਵੱਲੋਂ, ਕੀ ਕਾਰਨ ਸੀਗਾ ਇਹਦਾ?
ਇਹ ਇਹ ਦੁਕਾਨ ਵੀਹ ਪੱਚੀ ਸਾਲ ਪੁਰਾਣੀ, ਤੀਹ ਸਾਲ ਪੁਰਾਣੀ ਹੀ ਰੋਡ ਦੀ ਬਰਮ ਤੇ ਬਣੀ ਹੋਈ ਸੀਗੀ, ਠੀਕ ਹੈ। ਇਹਨਾਂ ਨੂੰ ਸਾਰਾ ਪ੍ਰੋਸੈਸ ਅਡਾਪਟ ਕਰਕੇ, ਇਹਨਾਂ ਨੂੰ ਨੋਟਿਸ ਜਾਰੀ ਕਰਕੇ, ਤਿੰਨ ਸਾਲ ਤੋਂ ਅਸੀਂ ਦੱਸ ਰਹੇ ਸੀਗੇ ਵੀ ਤੁਹਾਡੀ ਇਹ ਡਿਸਮੈਂਟਲ ਕਰਨੀ ਪੈਣੀ ਹੈ। ਹੁਣ ਰੋਡ ਵਾਈਡਨਿੰਗ ਜਾਰੀ ਸੀਗੀ, ਬਿਜਲੀ ਦੀ ਫਿਟਿੰਗ ਸਾਰੀ ਚੇਂਜ ਹੋਣੀ ਹੈ ਤੇ ਤਾਂ ਕਰਕੇ ਡਿਸਮੈਂਟਲ ਕੀਤੀ। ਇਹਨਾਂ ਨੂੰ ਬਕਾਇਦਾ ਪ੍ਰੋਸੈਸ ਅਡਾਪਟ ਕਰਕੇ ਕੀਤੀ ਹੈ, ਸਾਰੇ ਨੋਟਿਸ ਦਿੱਤੇ ਹੈ, ਇਹਨਾਂ ਨੂੰ ਟਾਈਮ ਦਿੱਤਾ ਹੈ।
ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰਾਪਰਟੀ ਨੂੰ ਜਾਣ ਕੇ ਢਾਓਗੇ ਜਿਹੜੀ illegal
ਸਾਰੀ ਪ੍ਰਾਪਰਟੀਆਂ ਜਿਹੜੀਆਂ ਇਲੀਗਲ ਹੈਗੀਆਂ ਇਸ ਰੋਡ 'ਤੇ, ਉਹਨਾਂ ਪ੍ਰਤੀ ਕਾਰਵਾਈ ਚੱਲ ਰਹੀ ਹੈ।
ਸਰ, ਜੇ ਗੱਲ ਕਰੀਏ ਜਾਈਏ ਸੰਗਰੂਰ ਬਾਈਪਾਸ ਤੋਂ ਲੈ ਕੇ ਮਲੇਰਕੋਟਲਾ ਬਾਈਪਾਸ ਤੇ ਤੱਕ ਕਾਫੀ ਦੁਕਾਨਾਂ ਜਿਹੜੀਆਂ ਨੇ ਰੋਡ ਦੇ ਵਿੱਚ ਆ ਰਹੀਆਂ ਨੇ, ਉਹਨਾਂ ਦੇ ਉੱਪਰ ਕਾਰਵਾਈ ਕਦੋਂ ਹੋਏਗੀ?
ਉਹਨਾਂ ਤੇ ਜਿਹੜੀ ਕਾਰਵਾਈ ਹੈ, ਉਹਨਾਂ ਦੀ ਪਹਿਲਾਂ ਤਾਂ ਮਿਣਤੀ ਹੋਊਗੀ, ਕਿਸੇ ਕੋਲ ਦੋ ਫੁੱਟ ਹੋ ਸਕਦੀ, ਕਿਸੇ ਕੋਲ ਜ਼ਿਆਦਾ ਘੱਟ ਵੱਧ ਵੀ ਹੋ ਸਕਦੀ ਹੈ। ਜਿੱਥੇ ਰੋਡ ਵਾਈਡਨਿੰਗ ਦੀ ਜ਼ਰੂਰਤ ਹੋਏਗੀ ਤਾਂ ਉਹ ਪਿੱਛੇ ਹਟਾਈ ਜਾਊਗੀ, ਡਿਸਮੈਂਟਲ ਕੀਤੀ ਜਾਊਗੀ।
ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜੀ?
ਨਜਾਇਜ਼ ਕਬਜ਼ੇ ਦਾ ਰੋਡ ਵਾਈਡਨਿੰਗ ਇਤਨਾ ਵੱਡਾ ਸੀਐਮ ਸਾਹਿਬ ਇਤਨਾ ਵੱਡਾ ਪ੍ਰੋਗਰਾਮ ਲੈ ਕੇ ਆਏ ਹੈ, ਉਹਦਾ ਯਾਨੀ ਅੱਠ ਕਰੋੜ ਸੋਲਾਂ ਲੱਖ ਦਾ ਟੈਂਡਰ ਹੈ ਇਹ, ਠੀਕ ਹੈ। ਜੇ ਰੋਡ ਅੱਛੀ ਤਰ੍ਹਾਂ ਬਣਵਾ ਲਓਗੇ ਤਾਂ ਸਭ ਦਾ ਹੀ ਆਰਾਮਦਾਰੀ ਹੈ, ਸਭ ਦਾ ਹੀ ਫਾਇਦਾ ਹੈ। ਇਹਨਾਂ ਦੁਕਾਨਦਾਰਾਂ ਵਾਸਤੇ ਤਾਂ ਅੱਛਾ ਇਹੀ ਰਹੂਗਾ ਕਿ ਆਪਣੀ ਆਰਜੀ ਜਿਹੜੀ ਸਟਰਕਚਰ ਬਣੇ ਹੋਏ ਆ ਇਹਨਾਂ ਦੇ ਅ, ਖੜੇ ਆ ਪੁਲੀਆਂ, ਉਹ ਪਿੱਛੇ ਕਰਕੇ ਰੋਡ ਵਾਈਡਨਿੰਗ ਕੋਆਪਰੇਟ ਕਰਨ, ਤਾਂ ਸਭ ਨੂੰ ਠੀਕ ਰਹੂਗਾ।
ਹਾਂਜੀ ਵੀਰੇ, ਕੀ ਨਾਮ ਆ?
ਮੇਰਾ ਨਾਮ ਤੇਜਿੰਦਰ ਕੁਮਾਰ ਹੈ ਜੀ।
ਤੇ ਅੱਜ ਤੁਹਾਡੇ ਦੁਕਾਨ ਢਾਈ ਗਈ ਹੈ, ਤੁਸੀਂ ਇੱਥੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀਗੇ?
ਮੈਂ ਇੱਥੇ ਸੱਤ ਸਾਲ ਤੋਂ ਦੁਕਾਨ ਕਰ ਰਿਹਾ ਗਾ।
ਇਹ ਦੁਕਾਨ ਤੁਹਾਡੀ ਕਿਰਾਏ ਤੇ ਸੀਗੀ ਜੀ?
ਹਾਂਜੀ, ਮੇਰੇ ਕੋਲ ਕਿਰਾਏ ਤੇ।
ਸੱਤ ਸਾਲ ਤੋਂ?
ਸੱਤ ਸਾਲ ਤੋਂ ਹੈ ਜੀ।
ਕਿਉਂ ਢਾਈ ਕਿਉਂ ਹੈ ਜੀ? ਇਹ ਕੋਈ ਕਾਰਨ ਦੱਸਿਆ ਤੁਹਾਨੂੰ?
ਢਾਉਣ ਦਾ ਕਾਰਨ ਤਾਂ ਜੀ ਵੈਸੇ ਇਹ ਕਹਿੰਦੇ ਵੀ ਨਜਾਇਜ਼ ਬਣਾਈ ਹੋਈ ਹੈ, ਸੜਕ ਦੇ ਉੱਪਰ ਬਾਹਰ ਨੂੰ ਬਣਾਈ ਹੋਈ ਹੈ, ਪਰ ਜੇ ਦੇਖਿਆ ਜਾਵੇ ਤਾਂ ਇਸ ਹਿਸਾਬ ਨਾਲ ਤਾਂ ਸਾਰਾ ਬਾਜ਼ਾਰ ਹੀ ਬਾਹਰ ਨੂੰ ਹੈਗਾ।
ਇਹ ਢਾਹਿਆ ਜਾਵੇ, ਉਹਦਾ ਨਜਾਇਜ਼ ਆ।
ਤੇ ਸਾਡੀ ਤਾਂ ਅਸੀਂ ਤਾਂ ਇਹੀ ਕਿਹਾ ਸੀ ਇਹਨਾਂ ਨੂੰ ਵੀ ਭਾਈ ਜੇ ਢਾਉਣਾ ਤਾਂ ਸਾਰਿਆਂ ਦਾ ਇਕੱਠਾ ਨੋਟਿਸ ਨਿਸ਼ਾਨਦੇਹੀ ਕਰਕੇ ਸਾਰਿਆਂ ਦਾ ਢਾਹਿਆ ਜਾਵੇ, ਸਾਡੇ ਇਕੱਲਿਆਂ ਤੇ ਕਿਉਂ ਕਰੇ? ਸਾਡੇ ਤੇ ਸਾਡਾ ਧੱਕਾ ਹੈਗਾ ਕਿ ਨਜਾਇਜ਼ ਇੱਕ ਜਿਵੇਂ ਕਹਿੰਦੇ ਨੇ ਆਪਣੀ ਮਨਮਰਜ਼ੀ ਕੀਤੀ ਇਹਨਾਂ ਨੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤੁਹਾਡੀ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਸਾਡੀ ਤਾਂ ਹੁਣ ਦੇਖੋ ਇਹਨਾਂ ਨੇ ਢਾਹ ਦਿੱਤਾ, ਹੁਣ ਇਹਦੇ ਤਾਂ ਕੋਈ ਕੁਛ ਕਰ ਨਹੀਂ ਸਕੇ, ਪਰ ਸਾਨੂੰ ਇਹ ਵੀ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਤਾਂ ਕਿ ਅਸੀਂ ਦੁਬਾਰਾ ਕੋਈ ਆਪਦਾ ਰੋਜ਼ਗਾਰ ਚਲਾ ਸਕੀਏ।
ਕਾਹਦਾ ਕੰਮ ਕਰਦੇ ਸੀਗੇ ਜੀ?
ਆਪਣਾ ਡੈਰੀ ਦਾ ਕੰਮ ਸੀ।
ਡੈਰੀ ਦਾ ਕੰਮ ਸੀਗਾ।